ਲਓ ਜੀ, ਚਾਹ ਬਣਾ ਲਈਏ, ਚਾਹ ਪੀ ਲਈਏ। ਰਾਤ ਦਾ ਮੁੜ ਕੇ ਵਲੌਗ ਜਿਹੜਾ ਕੰਟੀਨਿਊ ਨਹੀਂ ਕਰਿਆ ਗਿਆ, ਟਾਈਮ ਹੀ ਨਹੀਂ ਲੱਗਿਆ ਕੈਮਰਾ ਔਨ ਕਰਨ ਦਾ। ਜੇ ਨਾ ਵੀਡੀਓ ਬਣਾਈਏ ਫਿਰ ਤੁਸੀਂ ਵੇਟ ਕਰਦੇ ਹੋ ਹਨਾ, ਸਾਰੇ ਭੈਣ ਭਰਾ ਫਿਕਰ 'ਚ ਪੈ ਜਾਂਦੇ ਆ ਵੀ ਪਤਾ ਨਹੀਂ ਦੀਦੀ ਦੀ ਸਿਹਤ ਠੀਕ ਹੈਗੀ ਜਾਂ ਨਹੀਂ, ਵੀਡੀਓ ਨਹੀਂ ਆਈ ਹੈਗੀ। ਸਿਹਤ ਪਹਿਲਾਂ ਨਾਲੋਂ ਹੁਣ ਕੁਝ ਫਰਕ ਵੀ ਲੱਗਦਾ, ਕਦੇ ਫਰਕ ਲੱਗਦਾ ਕਦੇ ਨਹੀਂ ਲੱਗਦਾ। ਬਸ ਜਦੋਂ ਕੋ ਮੈਨੂੰ ਕਮਰ ਪੇਨ ਕਰਦੀ ਆ ਉਦੋਂ ਹੀ ਆਪਾਂ ਇਹਨਾਂ ਨੇ ਇੱਕ ਸਪਰੇਅ ਲਿਆਤੀ, ਮੈਂ ਉਹ ਮਾਰ ਸਪਰੇਅ ਮਾਰੀ ਦੀ ਆ, ਸਪਰੇਅ ਮਾਰ ਕੇ ਕੰਮ ਲੱਗ ਜਾਈਦਾ। ਤੇ ਹੁਣ ਬਣਾਈਏ ਆਪਾਂ ਚਾਹ। ਚਾਹ ਪੀ ਕੇ ਬਹੁਤ ਲੇਟ ਹੋਏ ਪਏ ਆ। ਇਹ ਕਹਿੰਦੇ ਧਾਰ ਕਢਾ, ਗਾਂ ਦੀ ਧਾਰ ਚੁੱਕ ਲੈ ਕੇ ਆਉਣੀ ਆ। ਮੈਂ ਦੁਪਹਿਰੇ ਰੋਟੀ ਨਹੀਂ ਖਾਂਦੀ, ਦੋ ਤਿੰਨ ਦਿਨ ਹੋ ਗਏ। ਰੋਟੀ ਤਾਂ ਚੱਜ ਨਾਲ ਇਹ ਵੀ ਨਹੀਂ ਖਾਂਦੇ, ਇੱਕ ਅੱਧੀ ਕੁ ਲੈ ਲੈਂਦੇ ਆ। ਪਤਾ ਨਹੀਂ ਸਵੇਰੇ ਲੇਟ ਖਾਂਦੇ ਆ ਹਨਾ।
ਗਿਆਰਾਂ ਵਜੇ ਤਾਂ ਰੋਟੀ।
ਹਾਂ, ਐਸ ਕੁ ਟਾਈਮ ਫਿਰ ਇੰਨੀ ਭੁੱਖ ਲੱਗਦੀ ਆ ਬਹੁਤ ਜ਼ਿਆਦਾ। ਬਿਸਕੁਟ ਉਹ ਮੁੱਕ ਗਏ।
ਤੂੰ ਕਿਹੜਾ ਬਿਸਕੁਟ ਖਾਂਦੀ?
ਹਾਂ, ਮੈਂ ਤਾਂ ਪਰ ਬਿਸਕੁਟ ਵੀ ਨਹੀਂ ਖਾਂਦੀ, ਮੈਨੂੰ ਪੀਪੇ 'ਚ ਪਿਆਂ ਦਾ ਹੀ ਆਸ।
ਭੁੱਜੇ ਛੋਲੇ ਖਾ ਲਿਆ ਕਰ, ਇੱਥੇ ਪਏ ਨੇ।
ਉਹ ਭੁੱਜੇ ਹੋਏ ਛੋਲੇ ਮੈਂ ਚਾਹ ਨਾਲ ਥੋੜੀ ਖਾਣੇ ਆ, ਚਾਹ ਨਾਲ ਕੁਝ ਹੋਰ ਚਾਹੀਦਾ ਸਨੈਕਸ ਵਗੈਰਾ।
ਇੱਥੇ ਪਕੌੜੀਆਂ ਆਉਣਗੀਆਂ।
ਉਹ ਤਾਂ ਜੁਝਾਰ ਦਾ ਹੁੰਦਾ ਮਾਲ ਪੱਤਾ, ਮਾਲ ਪਸ਼ੂ ਮਾਲ ਪੱਤਾ ਜੁਝਾਰ ਦਾ ਹੁੰਦਾ, ਉਹ ਤਾਂ ਜੁਝਾਰ ਨੇ ਖਾਣਾ ਹੁੰਦਾ।
ਪਕੌੜੀਆਂ। ਆਹ ਤੂੰ ਖਾ ਲਾ।
ਨਾ ਮੈਂ ਨਹੀਂ ਖਾਣੀ ਹੈਗੀ। ਹੁਣ ਤਾਂ ਚਾਹ ਪੀ ਲੈਣੀ, ਫਿਰ ਰੋਟੀ ਰਾਤ ਨੂੰ ਰੋਟੀ।
ਸਤਿ ਸ੍ਰੀ ਅਕਾਲ। ਬਾਕੀ ਤੁਸੀਂ ਠੀਕ ਠਾਕ ਹੋ?
ਬਾਕੀ ਤੁਸੀਂ ਠੀਕ ਹੋਵੋਗੇ, ਐਦਾਂ ਨਹੀਂ ਕਹੀਦਾ, ਐਦਾਂ ਕਹੀਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਉਮੀਦ ਕਰਦੇ ਆ ਤੁਸੀਂ ਫਿਰ ਹਾਲੇ ਨਵੇਂ ਹੀ ਹੋ, ਚਾਰ ਸਾਲ ਹੋਣ ਵਾਲੇ ਆ ਹੈ।
ਅਸੀਂ ਨਵੇਂ ਬੰਦੇ ਆ। ਸ਼ੱਕਰ ਪਾਰੇ ਖਾਂਦੀ ਆ।
ਆ ਚੈਨਲ ਨੂੰ ਸ਼ੱਕਰਵਾਰਾ ਜ਼ਰੂਰ ਕਰਦੇ, ਮੈਂ ਕਹਿਣਾ ਭੁੱਲ ਜਾਂਦੀ ਆ ਨਾ ਵੀ ਤੁਸੀਂ ਚੈਨਲ ਨੂੰ।
ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ।
ਰਾਤ ਵਾਲੇ ਜਿਹੜਾ ਰਾਤ ਭੈਣ ਨੇ ਕਮੈਂਟ ਕੀਤਾ ਹਨਾ, ਕਿ ਜਸਵੀਰ ਕੌਰ ਭੈਣ ਨੇ ਹਨਾ ਕਮੈਂਟ ਕੀਤਾ, ਬੱਲੇ ਬੱਲੇ।
ਸਾਨੂੰ ਦੁਖੀ ਘੱਟ ਕਰਿਆ ਕਰੋ।
ਨਹੀਂ, ਮੇਰੀਆਂ ਭੈਣਾਂ ਮੈਨੂੰ ਬਹੁਤ ਪਿਆਰ ਕਰਦੀਆਂ ਨੇ, ਵਾਧੂ ਮੇਰੀਆਂ ਭੈਣਾਂ, ਵਾਧੂ ਮੇਰੇ ਦੋਸਤ ਮਿੱਤਰ, ਵਾਧੂ ਮੇਰੀਆਂ ਮੇਰੇ ਸਾਰੇ ਹਨਾ ਭੈਣ ਭਾਈ ਹੈਗੇ ਆ, ਮੈਨੂੰ ਬਹੁਤ ਪਿਆਰ ਕਰਦੇ ਆ। ਤੇ ਬਾਕੀ ਰਹੀ ਗੱਲ ਆਪਾਂ ਕੀ ਲੈਣਾ, ਮੇਰੀ ਦੁਨੀਆ ਮੇਰੇ ਮਾਂ-ਬਾਪ, ਠੀਕ ਆ। ਕੌਣ ਕਿਹੜੇ ਉਹਨੂੰ ਕਿਹਾ ਸੀਗਾ ਵੀ ਆਪਣੀ ਪੂਰੀ ਦੁਨੀਆ ਦੇ ਆਲੇ ਦੁਆਲੇ ਗੇੜਾ ਲਾ ਕੇ ਆ।
ਤੈਨੂੰ ਇੰਨਾ ਵੀ ਨਹੀਂ ਪਤਾ।
ਨਾ ਮੈਨੂੰ ਨਹੀਂ ਪਤਾ, ਮੇਰਾ ਟਰਾਈਪੋਡ ਨਾ ਲਾਓ, ਮੈਨੂੰ ਇੰਨਾ ਇਤਿਹਾਸ ਨਹੀਂ ਆਉਂਦਾ, ਪਤਾ ਨਹੀਂ ਮੈਨੂੰ।
ਗਣੇਸ਼।
ਗਣੇਸ਼ ਜੀ ਨੂੰ, ਹਾਂ ਗਣੇਸ਼ ਜੀ ਨੂੰ ਕਿਹਾ ਸੀ ਵੀ ਤੁਸੀਂ ਆ ਤੁਸੀਂ ਆਪਣੇ ਤੇ ਫਿਰ ਤੁਸੀਂ ਗੁੱਸਾ ਕਰਨਾ ਜੇ ਮੈਂ ਕਹਿ ਦੇਣਾ, ਆਪਣੀ ਲੜਾਈ ਹੋ ਜਾਣੀ।
ਉਹਦਾ ਬੜਾ। ਹਾਂ।
ਤੁਹਾਨੂੰ ਆਪਣੀ ਮੰਮੀ ਵਾਂਗੂ ਬੀਬੀ ਵਾਂਗੂ ਆਦਤ ਨਹੀਂ ਆ ਵੀ ਜਿੱਥੇ ਮੰਜਾ ਪਿਆ ਉੱਥੇ ਨਹੀਂ ਬਹਿਣਾ, ਉਹਨੂੰ ਅੱਗੇ ਖਸਕਾ ਕੇ ਜ਼ਰੂਰ ਬਹਿਣਾ। ਥੋੜ੍ਹਾ ਜਿਹਾ ਉੱਠੋ,
ਲੈ ਚਾਹ ਪਾਓ।
ਇੱਥੇ ਠੀਕ ਹੈ।
ਮੈਂ ਆ ਆਇਆ ਅੱਜ ਪਿੰਡ ਘੁੰਮ ਕੇ, ਹਵਾਈ ਜਹਾਜ਼ ਠੀਕ ਕਰਾਇਆ। ਇੱਕ ਕਹਿੰਦੇ ਮੁੰਡਾ ਫੇਰ ਚਲਿਆ ਗਿਆ ਬਾਹਰ ਨੂੰ ਕੈਨੇਡਾ।
ਹਾਂ, ਦਿਨਪੁਰ ਦਿਨਪੁਰ ਨਿਆਣੇ ਬਾਹਰ ਜਾਈ ਜਾਂਦੇ ਆ।
ਸਾਨੂੰ ਫਿਕਰ ਵੱਡ ਵੱਡ ਖਾਂਦੀ ਆ, ਅਸੀਂ ਵੀ ਕਦ ਤੋਰੀਏ।
ਅੱਛਾ, ਤੁਸੀਂ ਵੀ ਤੋਰਨਾ?
ਉਹ ਤੋਰ ਲੋਕਾਂ
ਕਹਿੰਦੇ ਜੇ ਤਾਈ ਦੀ ਤਾਏ ਦੀ ਧੀ ਚੱਲੀ, ਮੈਂ ਕਿਉਂ ਰਹਾ ਕੱਲੀ, ਉਹ ਗੱਲ ਇਹਨਾਂ ਨੇ ਕਰਤੀ ਵੀ ਉਹ ਚਲੇ ਗਿਆ ਬਾਹਰ ਨੂੰ, ਉਹ ਚਲੇ ਗਿਆ ਬਾਹਰ ਨੂੰ, ਵੀ ਆਪਾਂ ਵੀ ਚੱਲੋ।
ਚਾਹ ਪਾਓ। ਉਹ ਕਹਿੰਦੇ ਜੀ ਉਹ ਬਾਹਰ ਨੂੰ ਗਿਆ। ਮੈਂ ਕਿਹਾ ਮੈਨੂੰ ਤਾਂ ਪਤਾ ਨਹੀਂ।
ਆਪਣੇ ਰਾਹ ਤੇ ਬੰਦਾ ਬਾਹਰ ਗਿਆ, ਆਪਾਂ ਨੂੰ ਪਤਾ ਨਹੀਂ।
ਹਾਂ, ਮੈਂ ਕਿਹਾ ਮੈਨੂੰ ਤਾਂ ਪਤਾ ਨਹੀਂ ਜੀ। ਮੈਂ ਕਿਹਾ ਚੱਲ ਕੋਈ ਨਾ, ਵਧੀਆ ਚਲਿਆ ਗਿਆ।
ਪਿੰਡ 'ਚ ਗੱਲ ਜ਼ਿਆਦਾ ਪਤਾ ਲੱਗਦੀ ਆ, ਆਪਾਂ ਨੂੰ ਗੱਲ ਘੱਟ ਪਤਾ ਲੱਗਦੀ। ਸਾਰੇ ਲੋਕਾਂ ਨੂੰ ਪਤਾ ਨਹੀਂ ਕੀ ਹੋਇਆ ਪਿਆ, ਪੰਜਾਬ 'ਚ ਤਾਂ ਕੋਈ ਰਹਿ ਕੇ ਰਾਜੀ ਨਹੀਂ, ਸਭ ਭੱਜੀ ਜਾਂਦੇ ਆ, ਸਭ ਭੱਜੀ ਜਾਂਦੇ।
ਉਹਨਾਂ ਦਾ
ਕੀ ਬਣੂ ਆਪਣੇ ਪੰਜਾਬ ਦਾ?
ਪੰਜਾਬ ਹੋ ਗਿਆ ਅੱਧਾ ਖਾਲੀ,
ਅੱਧਾ ਕੀ, ਸਾਰਾ ਹੀ ਖਾਲੀ ਹੋਇਆ ਪਿਆ।
ਰਹਿ ਗਏ ਬੁੜੇ ਬੁੜੇ।
ਹਾਂ, ਗੱਲ ਤਾਂ ਸਹੀ ਆ, ਘਰਾਂ ਦੇ ਘਰਾਂ ਨੂੰ ਜਿੰਦੇ ਲੱਗੇ ਪਏ ਆ, ਜਮਾਂ ਹੀ ਜਮਾਂ ਘਰ ਖਾਲੀ ਪਏ ਨੇ। ਐਡੇ ਐਡੀਆਂ ਕੋਠੀਆਂ ਪਾ ਕੇ ਵਿੱਚ ਭਈਏ।
ਅੱਧਾ ਪਿੰਡ ਖਾਲੀ ਪਿਆ ਸਾਡਾ। ਜੇ ਇੱਕ ਘਰ 'ਚ ਵਾਸਾ, ਦਸ ਘਰ ਖਾਲੀ ਨੇ। ਫੇਰ ਇੱਕ ਘਰ 'ਚ ਵਾਸਾ ਆ, ਦਸ ਘਰ ਖਾਲੀ ਐਂ ਆ। ਸਾਡੇ ਵਾਲਾ ਹੀ ਹਾਲ ਹੋਇਆ ਪਿਆ, ਚਾਹੇ ਪਿੰਡ ਬੈਠੋ ਚਾਹੇ ਖੇਤ 'ਚ ਬੈਠੋ, ਉਹੀ ਕੰਮ ਆ।
ਹਾਂ, ਗੱਲ ਤਾਂ ਸਹੀ ਹੈ, ਹੁਣ ਤਾਂ ਚਾਹੇ
ਉਹ ਕਹਿੰਦਾ ਉਹੀ ਗੱਲ ਆ, ਕਿਸੇ ਦੇ ਜੱਗਿਆ ਦੁੱਖ ਸੁੱਖ ਮੈਂ। ਉਹ ਕਹਿੰਦਾ ਉਹੀ ਗੱਲ ਆ, ਖੇਤ ਵਾਲੀ ਉਹ ਗੱਲ ਆ, ਇੱਥੇ ਵੀ ਕੋਈ ਗੱਲ ਨਹੀਂ ਹੈ ਵੀ ਹੁਣ ਅੱਗੇ ਵਾਲੀ ਗੱਲ ਨਹੀਂ ਹੈਗੀ। ਚਲੋ
ਹੁਣ ਤਾਂ ਨਹੀਂ ਹੈਗੀ ਉਹ ਗੱਲ ਜੀ, ਅੱਗੇ ਵਾਲੀ ਗੱਲ ਤਾਂ ਨਹੀਂ ਹੈਗੀ।
ਦੁਨੀਆ ਬਾਹਰਲੀ ਹਵਾ ਚੱਲ ਪਈ ਵੱਧ ਬਾਹਰਲੀ, ਪਤਾ ਨਹੀਂ ਸੌਖਾ ਬਾਹਰ, ਪਤਾ ਨਹੀਂ ਵੀ ਮੁਲਕ ਵਧੀਆ।
ਸੋਖ ਸਾਖ ਤਾਂ ਕਾਹਦਾ ਕੰਮ ਕਰਨਾ ਉੱਥੇ ਜਾ ਕੇ, ਹੈਂ? ਐਦਾਂ ਬਣਿਆ ਤਣਿਆ ਘਰ ਜਵਾਕ ਨੂੰ ਆਪਾਂ ਬੇਘਰ ਕਰਨਾ ਉੱਧਰ ਜਾ ਕੇ। ਬੱਚੇ ਨੇ ਪਹਿਲਾਂ ਘਰ ਆਪਦਾ, ਪਹਿਲਾਂ ਗੱਲ ਤਾਂ ਏਅਰਪੋਰਟ ਤੋਂ ਤੁਹਾਨੂੰ ਕੋਈ ਲਿਜਾਣ ਵਾਲਾ ਚਾਹੀਦਾ।
ਚਲੋ ਤਾਂ ਕਰਮ ਨੇ।
ਹੂੰ ਦੂਜੀ ਗੱਲ ਫਿਰ ਉੱਥੇ ਰਹਿਣਾ, ਫਿਰ ਤੀਜੀ ਗੱਲ ਕਿੰਨੇ ਕੁ ਦਿਨ ਰੱਖ ਲੂ ਕੋਈ?
ਕੋਈ
ਪਹਿਲੇ ਦਿਨ ਪ੍ਰਾਹੁਣਾ, ਦੂਜੇ ਦਿਨ ਦਾਦੇ ਮੰਗਾਉਣਾ, ਤੀਜੇ ਨੂੰ ਦਿਨ ਪਤਾ ਨਹੀਂ ਕੀ ਕਹਿੰਦੇ ਹੁੰਦੇ ਆ, ਮੈਨੂੰ ਥੋੜ੍ਹਾ ਜਿਹਾ ਕਹੌਤਾਂ ਘੱਟ ਆਉਂਦੀਆਂ।
ਇੱਥੋਂ ਕਿਸੇ ਦੀ ਨੂੰਹ ਗਈ, ਇੱਥੇ ਪਿੰਡ ਦਾ ਮੁੰਡਾ ਸੀ, ਉਹਨੇ ਪਹਿਲਾਂ ਹੀ ਕਮਰਾ ਲੈ ਕੇ ਦੇਤਾ। ਉਹ ਕਹਿੰਦਾ ਜੀ ਆਹ ਤੁਹਾਡਾ ਕਮਰਾ, ਲੈ ਦੇਖ ਲਓ।
ਆਹੋ, ਫਿਰ ਹੁਣ ਉਹਨਾਂ ਨੇ ਉਹ ਵੀ ਕਪਲ ਸੀਗੇ, ਕਪਲ ਨੇ ਥੋੜੀ ਨਾਲ ਰੱਖਣਾ ਆਪਣੇ।
ਨਹੀਂ ਅਗਲਾ ਦੋ ਚਾਰ ਦਿਨ ਰੱਖ ਸਕਦਾ ਵੀ ਕੱਲੀ ਜਾਣੀ ਨੂੰ ਵੀ ਚਲੋ ਅਗਲਾ ਕੱਟ ਗਿਆ ਵਧੀਆ।
ਕੋਈ ਨਹੀਂ ਰੱਖਦਾ। ਜੇ ਹੁਣ ਕੋਈ ਆਪਾਂ ਨੂੰ ਕਹੇ ਵੀ ਮੈਨੂੰ ਰੱਖ ਲਓ, ਆਪਾਂ ਰੱਖ ਲਾਂਗੇ?
ਆਪਾਂ ਆਪਾਂ ਕਿੱਥੇ ਰੱਖਣਾ ਉਹਨੂੰ।
ਹੂੰ ਉਹੀ ਗੱਲ ਆ, ਹੁਣ ਤਾਂ ਸਾਰੇ ਕਿਤੇ ਇੱਕੋ ਜਿਹੇ, ਇਕੁਅਲ ਇਕੁਅਲ ਹੋਇਆ ਪਿਆ ਸਾਰੇ ਕਿਤੇ।
ਚਲੋ ਦੇਖੋ ਕਦ ਕੈਨੇਡਾ ਦਾ ਮੂੰਹ ਦੇਖਣਾ ਹੁਣ।
ਇਹਨਾਂ ਨੇ ਕੈਨੇਡਾ ਜ਼ਰੂਰ ਜਾਣਾ, ਮੈਨੂੰ ਨਹੀਂ ਹੈਗਾ, ਮੈਂ ਤਾਂ ਨਹੀਂ ਆਹ ਘਰ ਛੱਡ ਕੇ ਕਿਤੇ ਜਾਂਦਾ।
ਜਾਵਾਂਗੇ, ਜ਼ਿੰਦਗੀ 'ਚ ਆਏ ਆ ਕੇਰਾਂ ਜਾਵਾਂਗੇ, ਲੋਕਾਂ ਦੀ ਹਿੱਕ ਮਚਾਵਾਂਗੇ।
ਘੁੰਮਣ ਜਾਵਾਂਗੇ, ਘੁੰਮਣ ਫਿਰਨ ਵੀ ਨਹੀਂ ਮੈਂ ਤਾਂ ਜਾਣ ਨੂੰ ਜੀ। ਇੱਕ ਵਾਰ ਜ਼ਰੂਰ ਜਹਾਜ਼ 'ਚ ਜਾਵਾਂਗੇ, ਲੋਕਾਂ ਦੀ ਹਿੱਕ ਮਚਾਵਾਂਗੇ। ਉਹ ਤਾਂ ਹੁਣੇ ਮੱਚੇ ਪਏ ਆ, ਜਿਹਨੇ ਜਿਹਨੇ ਮੱਚਣਾ ਹੈ।
ਹਾਂ। ਮਿੱਤਰਾਂ ਦਾ ਮੱਚੂ ਕਾਲਜਾ ਲੈ ਲਈ ਕੈਸ਼ ਉੱਤ ਜਾਊ।
ਮਿੱਤਰਾਂ ਦੀ ਚੜ੍ਹਤ ਤੋਂ ਮੱਚੂ ਕਾਲਜਾ, ਦੋ ਕੈਪਸੂਲ ਲੈ ਲਈ ਤੂੰ ਤੇਜ਼ਾਬ ਦੇ।
ਚੱਲ ਜਾਵਾਂਗੇ, ਮਹਾਰਾਜ ਲਿਆ ਦੇਵੇ ਦਿਨ ਸਾਡਾ ਵੀ ਪਰਮਾਤਮਾ।
ਮੈਂ ਕਹਿੰਦੀ ਆਪਾਂ ਆਈਲੈਟਸ ਵਾਲੀ ਕੁੜੀ ਲੱਭ ਲੈਂਦੇ ਆ ਤੁਹਾਡੇ ਲਈ।
ਮੈਂ ਤਾਂ ਹੁਣ ਬੁੜਾ ਮੁੰਡੇ ਦਾ ਬਾਰੇ ਸੋਚ ਤੂੰ ਜਾਣਾ
ਮੁੰਡਾ ਤਾਂ ਕਹਿੰਦਾ ਮੈਂ ਜਾਣਾ ਹੀ ਨਹੀਂ, ਮੁੰਡਾ ਤਾਂ ਕਹਿੰਦਾ ਮੈਂ ਜਾਣਾ ਨਹੀਂਗਾ। ਉਹ ਤਾਂ ਕਹਿੰਦਾ ਸਾਡੇ ਬੱਚੇ ਤਾਂ ਕਹਿੰਦੇ ਕਹਿੰਦੇ ਜਾਣਾ ਨਹੀਂ ਜਾਣਾ।
ਜਾਵਾਂਗੇ।
ਕਦੇ ਕਹਿੰਦਾ ਉਹ ਵੀ ਇਹੋ ਜਿਹਾ ਹੀ ਇੰਨਾ ਵਰਗਾ ਹੀ, ਕਦੇ ਕਹਿੰਦਾ ਮੈਂ ਜਾਣਾ, ਕਦੇ ਕਹਿੰਦਾ ਤਾਂ ਹੋ ਜੂ ਵੀ ਮੈਂ ਬਾਹਰ ਜਾਣਾ ਬਾਹਰ ਜਾਣਾ, ਫਿਰ ਕਹਿ ਦੂਗਾ ਨਾ ਮੈਂ ਤਾਂ ਨਹੀਂ ਜਾਂਦਾਗਾ, ਮੈਂ ਤਾਂ ਇੱਥੇ ਹੀ ਰਹੂੰਗਾ।
ਚੱਲ ਮਹਾਰਾਜ
ਹੈ ਨਹੀਂ ਇੱਥੇ ਕੁਝ ਬਣਦਾ ਨਹੀਂ ਹੈਗਾ ਬੱਚਿਆਂ ਨੂੰ ਇੱਥੇ ਰੱਖ ਕੇ। ਪਹਿਲੀ ਗੱਲ ਤਾਂ ਸੇਫ ਨਹੀਂ ਹੈਗੇ, ਇੱਕ ਦੂਜੇ ਤੋਂ ਇੰਨਾ ਸਾੜਾ। ਜੇ ਹੁਣ ਬਾਹਰ ਬੂਰ ਚਲੇ ਗਏ ਮੈਨੂੰ ਲੱਗਦਾ ਫੇਰ ਆਹ ਚੀਜ਼ਾਂ ਤੋਂ ਬਚੇ ਰਵਾਂਗੇ। ਪਰ ਫੇਰ ਵੀ ਜਿਹਨੇ ਸਰਚਾਂ ਮਾਰਨੀਆਂ ਨੇ ਮਾਰੇ ਲੈਣੀਆਂ,
ਕਾਹਨੂੰ ਚੈਨਲ ਤਾਂ ਇੱਕ ਨੇ ਚੱਲਣਾ।
ਜਿਹਨੇ ਸਰਚਾਂ ਮਾਰਨੀਆਂ ਨੇ ਮਾਰੇ ਲੈਣੀਆਂ ਨੇ, ਹਨਾ। ਮੈਂ ਸਾਰਾ ਕੁਛ ਛੱਡ ਛਡਾ ਕੇ ਬੜਾ ਵਧੀਆ, ਹੁਣ ਤੁਹਾਨੂੰ ਵੀ ਪਤਾ ਹੀ ਆ ਸਾਰਿਆਂ ਨੂੰ, ਮੈਂ ਇੰਨੀ ਮਸਤ YouTube 'ਚ ਹੋ ਗਈ ਵੀ ਮੈਂ ਇੰਨੇ ਸਾਲ ਹੋ ਗਏ ਮੈਂ ਸਾਰਾ ਕੁਝ ਭੁੱਲ ਗਈ। ਮੈਂ ਇੱਥੋਂ ਤੱਕ ਕਿ ਮੈਂ ਇਹ ਵੀ ਭੁੱਲ ਗਈ ਵੀ ਮੈਂ ਕਿੱਥੇ ਜੰਮ ਕੇ ਪਲ ਕੇ ਵੱਡੀ ਹੋ ਕੇ ਇੱਥੇ ਆਈ ਹਾਂ। ਮੈਂ ਆਹ ਘਰ ਨੂੰ ਹੀ ਆਪਦਾ ਸਭ ਕੁਝ ਮੰਨੀ ਬੈਠੀ ਹਾਂ। ਮੈਨੂੰ ਮੇਰੀ ਮੰਮੀ ਨੇ ਵੀ ਕਹਿਣਾ ਤੇਰਾ ਪੇਕੇ ਆਉਣ ਨੂੰ ਜੀ ਨਹੀਂ ਕਰਦਾ। ਮੈਂ ਕਿਹਾ ਨਾ ਮੰਮੀ ਮੇਰਾ ਜੀ ਕਰਦਾ, ਇੱਕ ਕਮਰੇ 'ਚ ਪੇਕੇ ਇੱਕ ਕਮਰੇ 'ਚ ਸਹੁਰੇ, ਮੇਰਾ ਤਾਂ ਘਰੇ ਮੇਰਾ ਸਾਰਾ ਕੁਛ ਆ, ਵੀ ਮੇਰਾ ਜੀ ਨਹੀਂ ਕਰਦਾ ਆਉਣ ਨੂੰ। ਜਦੋਂ ਹੁਣ ਮੰਮੀ ਬਿਮਾਰ ਹੋਏ ਨੇ ਹਨਾ, ਬਈ ਜਮਾਂ ਹੀ ਜਮਾਂ ਵੀ ਐਂ ਹੋ ਗਿਆ ਹਨਾ, ਮੰਜੇ ਤੇ ਬੈਠ ਗਏ, ਤਾਂ ਹੁਣ ਮੈਂ ਜਾਣ ਲੱਗੀ ਹਾਂ। ਨਹੀਂ ਮੈਂ ਬਹੁਤ ਘੱਟ ਜਾਂਦੀ ਸੀਗੀ।
ਫੇਰ ਹੋ ਗਈਆਂ ਸੂਲਾਂ ਖੜੀਆਂ।
ਬਈ ਕੋਈ ਬੰਦਾ ਇਹੋ ਜਿਹਾ ਵੀ ਦੇਖ ਲਓ, ਮੈਨੂੰ ਪੇਕੇ ਘਰ ਜਾਂਦੀ ਨੂੰ ਨਹੀਂ ਜਰਦਾ, ਹੋਰ ਤਾਂ ਮੈਨੂੰ ਕਿੱਥੇ ਚਾਲੂ ਹਨਾ। ਮੈਨੂੰ ਸਾਰੇ ਮੇਰੇ ਭੈਣ ਭਰਾ ਹੀ ਰਾਏ ਦਿੰਦੇ ਨੇ ਵੀ ਸਾਰਾ ਕੁਝ ਛੱਡ। ਭੈਣ ਨੇ ਬੜਾ ਸੋਹਣਾ ਕਮੈਂਟ ਕੀਤਾ, ਮੈਂ ਤਾਂ ਕਮੈਂਟ ਦੀ ਗੱਲ ਕਰਦੀ ਸੀ, ਭੈਣ ਨੇ ਇੰਨਾ ਸੋਹਣਾ ਕਮੈਂਟ ਕੀਤਾ, thank you so ਮੱਚ। ਰਾਤ ਦਾ ਮੇਰੇ ਕਮੈਂਟਸ ਜਿਹੜੇ ਮੈਂ ਤੁਸੀਂ ਵੀਡੀਓ ਤੇ ਕਮੈਂਟਸ ਕੀਤੇ ਨਾ, ਉਹ ਪੜ੍ਹ ਕੇ ਮੈਨੂੰ ਇੰਨਾ ਮੈਨੂੰ ਜਿਵੇਂ ਕਹਿੰਦੇ ਵੀ ਮੈਂ ਤਾਂ ਬਾਗੋ ਬਾਗ ਹੀ ਹੋ ਗਈ। ਇਹਨਾਂ ਤੋਂ ਪੁੱਛੋ, ਇਹ ਰਸੋਈ 'ਚ ਪਤਾ ਨਹੀਂ ਦੁੱਧ 'ਚ ਮਿੱਠਾ ਘੋਲਦੇ ਸੀ ਖੜੇ, ਮੈਂ ਆਪਦੇ ਚੈਨਲ ਦਾ ਕੰਮ ਕਰਦੀ ਸੀਗੀ ਬੈਠੀ। ਤੇ ਜਦੋਂ ਮੈਂ ਕਮੈਂਟਸ ਪੜ੍ਹਿਆ, ਮੈਨੂੰ ਜਹਾਜ਼ ਲੱਗਿਆ ਮਮਾ ਕਮੈਂਟਸ ਦੇਖੋ ਆਏ ਹਨਾ, ਤੇ ਮੈਂ ਕਮੈਂਟਸ ਪੜ੍ਹਿਆ, ਮੈਨੂੰ ਇੰਨੀ ਖੁਸ਼ ਮੈਂ ਇਹਨਾਂ ਨੂੰ ਆ ਕੇ ਇੰਨਾ ਕਿਹਾ, ਮੈਂ ਇੰਨਾ ਘੈਂਟ ਕਮੈਂਟ ਕੀਤਾ, ਲਵ you ਦੀਦੀ ਕਹਿ ਕੇ, ਹਾਏ ਓਏ thank you so ਮੱਚ ਸਾਰਿਆਂ ਨੂੰ। ਮੈਂ ਵੀ ਤੁਹਾਨੂੰ ਉਨਾ ਹੀ ਪਿਆਰ ਕਰਦੀ ਹਾਂ, ਤੁਹਾਡੇ ਸਹਾਰੇ ਹੀ ਮੈਂ ਉੜੀ ਫਿਰਦੀ ਹਾਂ। ਦੇਖੋ ਜਿਹੜੇ ਤੁਹਾਨੂੰ ਸਿੱਧੀ ਜਿਹੀ ਗੱਲ ਦੱਸੀਏ, ਜਿਹੜੇ ਆਪਣੇ ਹੁੰਦੇ ਆ ਨਾ, ਜਿਹੜੇ ਆਪਣੇ ਹੁੰਦੇ ਆ, ਪਹਿਲੀ ਗੱਲ ਤਾਂ ਜੇ ਤੁਸੀਂ ਅਸਲੀ ਜ਼ਿੰਦਗੀ ਜਿਉਣੀ ਆ, ਤੁਸੀਂ ਆਪਣੀ ਲਾਈਫ ਨੂੰ ਇੰਜੋਏ ਕਰਨਾ ਆ, ਆਪਣਿਆਂ ਤੋਂ ਬਚ ਜਾਓ।
ਜ਼ੀਰੋ ਤੇ ਹੀ ਉੱਠ ਕੇ ਹੀਰੋ ਬਣਦਾ ਕੋਈ ਵੀ ਬੰਦਾ, ਚਾਹੇ ਐਕਟਰ ਆ, ਚਾਹੇ ਡਾਇਰੈਕਟਰ ਆ, ਚਾਹੇ ਗਾਉਣੇ ਵਾਲਾ, ਪਹਿਲਾਂ ਜ਼ੀਰੋ ਤੇ ਹੀ ਉੱਠਣਾ, ਫੇਰ ਹੀਰੋ ਬਣਨਾ।
ਮਾਂ ਮਾਂ ਦੇ ਪੇਟੋਂ ਤਾਂ ਕੋਈ ਨਹੀਂ ਸ਼ੁਰੂ ਹੀ ਹਨਾ ਜੰਮ ਕੇ ਆਉਂਦਾ ਹੈਗਾ ਵੀ ਸਾਰਾ ਕੁਝ ਵੀ ਭਾਈ ਇਹ ਤਾਂ ਪਹਿਲਾਂ ਹੀ ਸੀਗਾ ਸਭ ਕੁਝ। ਧਰਤੀ ਤੇ ਰਹਿ ਕੇ, ਆਮ ਜਨਤਾ ਦੇ ਵਿੱਚ ਰਹਿ ਕੇ ਹੀ ਪਤਾ ਲੱਗਦਾ ਹਨਾ। ਉਹ ਮਹਾਰਾਜ ਨੇ ਆਪਣੀ ਡਿਊਟੀ ਲਾਈ ਹੁੰਦੀ ਆ। ਮੇਰੀ ਡਿਊਟੀ YouTube ਤੇ ਆਉਣ ਦੀ ਲੱਗ ਗਈ, ਮੈਂ ਆ ਗਈ, ਮੇਰਾ ਜੀ ਕੀਤਾ ਮੈਂ ਆ ਗਈ। ਇੰਨਾ ਕੁ ਸਾੜਾ, ਇੰਨਾ ਕੁ ਸਾੜਾ, ਹਾਏ ਓਏ ਰੱਬਾ। ਹਾਲੇ ਤਾਂ ਮੈਨੂੰ ਵਿਊ ਹੀ ਸੌਆਂ ਚ ਆਉਂਦੇ ਆ, ਜਿੱਦਣ ਕਦੇ ਹਜ਼ਾਰਾਂ ਚ ਆਉਣ ਲੱਗ ਗਏ ਫਿਰ ਕੀ ਬਣੂਗਾ।
ਜਦ ਤਾਂ ਸਾਨੂੰ ਅੱਤ ਤੋਂ ਵੱਧ ਦੁਖੀ ਕਰਿਆ ਹੈ ਵੀ ਐ ਨਹੀਂ ਕਰਨਾ, ਬੁਲਾਉਣਾ ਨਹੀਂ, ਇੱਧਰ ਲਿਆ ਵੀ ਉੱਧਰ ਲਿਆਣੇ ਵੀ, ਸੜਤਾ ਖਹਿੜਾ ਸਭ ਦਾ। ਚੱਲ ਵੀ ਖੋਲ ਚੈਨਲ, ਹੈਂ, ਜੇ ਇੱਕ ਰਾਹ ਬੰਦਾ ਸੌ ਖੁੱਲਦਾ।
ਗੱਲ ਤਾਂ ਸਹੀ,
ਅਸੀਂ ਸਭ ਦਾ ਖਹਿੜਾ ਛੱਡਤਾ ਸੀ, ਅਸੀਂ ਤਾਂ ਭੁੱਲ ਵੀ ਜਾਂਦੇ ਹਾਂ ਵੀ ਕੋਈ ਸਾਡਾ ਨਾਲ ਦੇ ਜੰਮੇ ਹੋਏ ਵੀ ਹੈਗੇ। ਸਿੱਧੀ ਗੱਲ, ਅਸੀਂ ਨਹੀਂ ਚੇਤੇ ਰੱਖਦੇ ਕਿਸੇ ਨੂੰ, ਇਹ ਤਾਂ ਭੁੱਲ ਜਾਂਦੇ ਹਾਂ।
ਸੱਚੀ ਗੱਲ ਆ। ਜਮਾ ਹੀ ਜਮਾ ਮੈਂ ਭੁੱਲ ਗਈ ਵੀ ਮੈਂ ਕੀ ਆ, ਮੈਂ ਆਪਣਾ ਬੈਕਗ੍ਰਾਉਂਡ ਭੁੱਲ ਗਈ, ਇਹ ਆਪਣਾ ਬੈਕਗ੍ਰਾਉਂਡ ਭੁੱਲੇ ਬੈਠੇ ਨੇ। ਜਮਾ ਹੀ ਜਮਾ। ਇੱਕ ਮੈਂ ਬਸ ਆਪਣੀ ਮਾਂ ਦਾ ਮੇਰਾ।
ਸਾਨੂੰ ਤਾਂ ਸਬਸਕ੍ਰਾਈਬਰ ਪਬਲਿਕ ਇਹੀ ਪਿਆਰ ਕਰਦੀ, ਅਸੀਂ ਉਹਨਾਂ ਨੂੰ ਕਰਦੇ, ਸਿੱਧੀ ਗੱਲ।
ਹਾਂ
ਇਹ ਤੁਸੀਂ ਉਹ ਭੈਣ ਭਾਈ ਹੋ ਸਾਡੇ, ਤੁਸੀਂ ਉਹ ਸਾਡੇ ਉਹ ਸਭ ਕੁਛ।
ਹਾਂ, ਹੁਣ ਤਾਂ ਤੁਹਾਡੇ ਨਾਲੇ ਦੁੱਖ ਸੁੱਖ ਸਾਂਝਾ ਕਰਦੇ ਆ ਅਸੀਂ। ਕੁਛ ਵੀ ਮੈਨੂੰ ਕੋਈ ਲਾਈਫ ਦੇ ਵਿੱਚ ਕੋਈ ਪ੍ਰੋਬਲਮ ਆ, ਕੋਈ ਖੁਸ਼ੀ ਆ, ਕੋਈ ਗਮੀ ਆ, ਸਾਰਾ ਕੁਝ ਮੇਰਾ ਤਾਂ ਤੁਹਾਡੇ ਨਾਲ ਹੀ ਆ, ਹਨਾ।
ਜਾਣ ਲੱਗ ਗਏ ਫੇਰ ਉਹੀ ਸਿਆਪੇ ਪੈ ਗਏ।
ਹਾਂ, ਗੱਲ ਤਾਂ ਸਹੀ ਆ, ਬੜੀ ਵਧੀਆ ਸੀਗੀ।
ਲਾ
ਮੈਂ ਤਾਂ ਹੁਣ ਵੀ ਮੈਂ ਹੁਣ ਧੱਕੇ ਨਾਲ ਮੰਮੀ ਨੇ ਫਿਰ ਫੋਨ ਤੇ ਭਾਬੀ ਨੇ ਮੇਰੀਆਂ ਮਿੰਨਤਾਂ ਕਰੀਆਂ ਨੇ, ਭਾਬੀ ਕਹਿੰਦੀ ਆ ਜਾ ਤੂੰ, ਮੰਮੀ ਤੈਨੂੰ ਆਵਾਜ਼ਾਂ ਮਾਰੀ ਜਾਂਦੇ ਆ, ਆ ਜਾ।
ਅਸੀਂ ਤਾਂ ਘਰੇ ਬੈਠੇ ਸੀ, ਉਦੋਂ ਫੋਨ ਆ ਗਿਆ।
ਮੈਂ ਇਹਨਾਂ ਨੂੰ ਕਹਿਤਾ ਸੀ ਜਿਸ ਦਿਨ ਮੈਂ ਅਹ, ਪਰਮ ਪਰਮ ਨਾ ਗਈ, ਪਰਮ ਤੋਂ ਪਰਮ ਨਾ ਜਾਣ ਤੋਂ ਬਾਅਦ ਲੜਾਈ ਪੈ ਗਈ ਹਨਾ, ਵੀ ਕਿਉਂ ਆਉਂਦੀ ਆ, ਕਿਉਂ ਆਉਂਦੀ ਆ। ਤੁਹਾਨੂੰ ਸਿੱਧੀ ਜਿਹੀ ਗੱਲ ਦੱਸਾਂ, ਮੇਰੇ ਪੇਕੇ ਜਾਣ ਪਿੱਛੇ ਮੇਰੇ ਨਾਲ ਜਿਹੜਾ ਵੀਡੀਓ ਦੇ ਵਿੱਚ ਲੜਾਈ ਝਗੜਾ ਸਾਰਾ ਸ਼ੁਰੂ ਹੋਇਆ ਹਨਾ। ਤੇ ਫਿਰ ਉਸ ਤੋਂ ਬਾਅਦ ਮੈਂ ਇਕੱਲੀ ਜਾ ਕੇ ਆਈ, ਤੇ ਜਿੱਦਣ ਮੈਂ ਇਕੱਲੀ ਜਾ ਕੇ ਆਈ ਨਾ, ਮੈਂ ਆ ਕੇ ਇਹਨਾਂ ਨੂੰ ਕਹਿਤਾ, ਮੈਂ ਕਿਹਾ ਹੁਣ ਨਹੀਂ ਮੈਂ ਜਾਣਾ, ਮੇਰਾ ਜੀਅ ਨਹੀਂ ਕਰਦਾ ਹੈਗਾ। ਕਹਿੰਦੇ ਕੀ ਗੱਲ? ਮੈਂ ਕਿਹਾ ਨਹੀਂ ਵੀ ਮੈਨੂੰ ਵਧੀਆ ਨਹੀਂ ਲੱਗਦਾ, ਪਹਿਲੀ ਗੱਲ ਤਾਂ ਮੈਨੂੰ ਲੜਨਾ ਝਗੜਨਾ ਜਿਹਾ ਨਹੀਂ ਵਧੀਆ ਲੱਗਦਾ, ਮੈਨੂੰ ਕਿਸੇ ਨਾਲ ਨਹੀਂ ਬੋਲਣਾ ਨਹੀਂ ਵਧੀਆ ਲੱਗਦਾ। ਕਹਿੰਦੇ ਕੀ ਗੱਲ ਹੋ ਗਈ, ਤੈਨੂੰ ਕਿਸੇ ਨੇ ਕੁਛ ਕਿਹਾ? ਮੈਂ ਕਿਹਾ ਨਾ, ਕਿਸੇ ਨੇ ਕੁਛ ਨਹੀਂ ਕਿਹਾ ਹੈਗਾ, ਵੀ ਸਾਰੇ ਵਧੀਆ ਨੇ, ਵੀਰਾ ਭਾਬੀ ਬਹੁਤ ਵਧੀਆ ਬੋਲਦੇ ਆ, ਮੰਮੀ ਤਾਂ ਮੰਮੀ ਦਾ ਤਾਂ ਪਤਾ ਹੀ ਆ, ਮੰਮੀ ਤਾਂ ਮੇਰੀ, ਮੈਂ ਮੰਮੀ ਦੀ ਜਿੰਦ ਜਾਨ, ਮੰਮੀ ਮੇਰੀ ਜਿੰਦ ਜਾਨ। ਵੈਸੇ ਅਸੀਂ ਜਿੰਨੇ ਵੀ ਭੈਣ ਭਰਾ ਹੈਗੇ ਆ, ਸਾਰਿਆਂ ਤੋਂ ਵੱਧ ਮੈਨੂੰ ਮੰਮੀ, ਸਾਰਿਆਂ ਨਾਲੋਂ ਵੱਧ ਮੈਨੂੰ ਪਿਆਰ ਕਰਦੇ ਆ, ਤੇ ਉਸ ਤੋਂ ਬਾਅਦ ਮੇਰੇ ਛੋਟੇ ਭਰਾ ਨੂੰ ਪਿਆਰ ਕਰਦੇ ਆ। ਹਾਂ, ਮਾਂ ਬਾਪ ਨੂੰ ਸਾਰੇ ਬੱਚੇ ਪਿਆਰੇ ਹੁੰਦੇ ਆ, ਪਰ ਚਹੇਤੇ ਬਣਨਾ ਵੀ ਮਾਂ ਪਿਓ ਦੇ ਇੱਕ ਬੰਦੇ ਦੇ ਅੰਦਰ, ਬੱਚੇ ਦੇ ਅੰਦਰ ਕਾਬਲੀਅਤ ਹੁੰਦੀ ਆ। ਕਿਹੜੇ ਬੱਚੇ ਨੇ
ਜਦ ਮਾਂ ਪਿਓ ਫਰਜ਼ ਨਿਭਾਉਂਦਾ, ਧੀ ਪੁੱਤ ਦਾ ਫਰਜ਼ ਨਹੀਂ। ਖਾਲੀ ਹੱਥ ਚਲੇ ਜਾਣਾ, ਮਾਂ ਬਿਮਾਰ ਆ, ਸੌ ਚੀਜ਼ ਲੈ ਕੇ ਜਾਓ। ਖਾਲੀ ਹੱਥ ਜਾਣ ਦਾ ਜਾਂ ਮਾਂ ਦੇ ਸਰਾਣੇ ਚਾਰ ਚਾਰ ਹਜ਼ਾਰ ਪੰਜ ਪੰਜ ਲੈ ਕੇ ਜਾਂਦੇ ਨੇ। ਹੁਣ ਜੇ ਮਾਂ ਪਈ ਆ ਜਾਂ ਪਤਾ ਨਹੀਂ ਵੀ ਉਹਨੂੰ ਉਹ ਚੀਜ਼ ਚਾਹੀਦੀ ਆ।
ਅਗਰ ਤੇਰੇ ਜੀਜੇ ਨੂੰ ਗੁੱਸਾ, ਹੁਣ ਲੈ ਸਵਾਦ, ਤੇਰੇ ਜੀਜੇ ਨੂੰ ਗੁੱਸਾ ਆ ਗਿਆ ਹੁਣ।
ਹੈਂ,
ਮੈਂ ਕੁਛ ਮੈਂ ਕੁਛ ਨਹੀਂ ਕਹਿਣਾ ਹੁਣ, ਕਿਉਂਕਿ ਤੇਰੇ ਜੀਜੇ ਨੂੰ ਗੁੱਸਾ ਆ ਗਿਆ ਹੁਣ।
ਸਾਲੇ ਨੇ ਪੈਸੇ ਦੇ ਜਾਣੇ, ਉਹਨੇ ਲੈ ਜਾਣੇ। ਸਾਡੇ ਤੇਰਾ ਰੜਕਦਾ ਤੇਰੇ
ਲੈ ਲਾ ਤੇਰੇ ਪਤੰਦਰ ਤੋਂ ਹੁਣ ਸਵਾਦ।
ਮਤਲਬ ਕੀ ਆ? ਅਸੀਂ ਆਪਦੇ ਜਾਂਦੇ, ਤੇਰਾ ਘਰ ਉਹ, ਤੇਰਾ ਘਰ ਆ, ਤੇਰੇ ਨਾਮ ਆ ਉਹ ਜ਼ਮੀਨ ਜਾਇਦਾਦ।
ਗੱਲ ਸਹੀ ਹੈ। ਹਾਂ, ਗੱਲ ਤਾਂ ਸਹੀ ਹੈ। ਸਭ ਤੋਂ ਪਹਿਲਾਂ ਇਹ ਜਮਾਈ ਬਣਿਆ, ਸਭ ਤੋਂ ਪਹਿਲਾਂ ਇਹ ਜਮਾਈ ਬਣਿਆ ਉਸ ਘਰ ਦਾ।
ਮੈਨੂੰ ਐਂ ਦੱਸ ਪਹਿਲਾਂ।
ਫਿਰ ਮੇਰਾ ਮੁੰਡਾ ਸਭ ਤੋਂ ਪਹਿਲਾਂ ਉਸ ਘਰ ਦਾ ਦੋਤਾ ਬਣਿਆ ਹਨਾ। ਜਿਹਤੋਂ ਤੈਨੂੰ ਸਾੜਾ ਹੋਇਆ, ਉਹ ਤਾਂ ਇਦਾਂ ਹੀ ਜਾਊਗਾ, ਉਹਦਾ ਕੀ ਪਤਾ ਕਿੱਡੀਆਂ ਕਿੱਡੀਆਂ ਗੱਡੀਆਂ 'ਚ ਜਾਣਾ ਉਹਨੇ, ਠੀਕ ਆ।
ਹੂੰ
ਐ ਨਹੀਂ ਸੜੀਦਾ ਹੁੰਦਾ। ਮੈਂ ਤੈਨੂੰ ਉਹ ਕਹਿੰਦੇ ਮੈਨੂੰ ਪਰਮ ਗਾਣੇ ਸੁਣਾਉਂਦਾ ਹੁੰਦਾ, ਕਹਿੰਦਾ ਬਦਬੂ ਜੀ ਉੱਠੀ ਆ, ਕੋਈ ਮੱਚਿਆ ਲੱਗਦਾ ਏ, ਚੱਲ ਛੱਡ ਦਿਲਾ ਰਹਿਣ ਦੇ, ਇਹ ਵੀ ਆਪਣੇ ਹੀ ਨੇ।
ਸਾਡੇ ਕੋਲ ਟਾਈਮ ਹੈਗਾ ਜਾਣ ਦਾ।
ਉਹ ਬਹੁਤ ਸੋਹਣੇ ਗਾਣੇ ਸੁਣਾਉਂਦਾ ਹੁੰਦਾ, ਕੋਈ ਮੱਚਿਆ ਲੱਗਦਾ ਆ ਹਨਾ, ਵੀ ਆਪਣੇ ਹੀ ਬੱਚੇ ਆ, ਛੱਡ ਦਿਲਾ ਰਹਿਣ ਦੇ, ਇਹ ਵੀ ਆਪਣੇ ਹੀ ਬੱਚੇ ਆ ਹਨਾ।
ਮੈਂ ਰੋਜ਼ ਕਹਿੰਦੀ ਆ ਸਾੜਾ ਨਾ ਕਰਿਆ ਕਰ, ਹੱਲੇ ਵੀ ਟਾਈਮ ਆ, ਸੰਭਲ ਜਾ ਤੂੰ, ਆਪਣੇ ਘਰ ਵੱਲ ਦੇਖ।
ਜ਼ਖਮ ਸਾਡਾ ਸੁੱਕਿਆ ਹੋਇਆ ਤੂੰ ਹਰਾ ਕਰਦੀ ਆ ਤੂੰ। ਜਿੱਦਣ ਤੂੰ ਸਾਹਮਣੇ ਆ ਗਈ ਫੇਰ ਨਾ ਕਹੀਂ ਵੀ ਕੀ ਕੁਛ ਕਰਤਾ, ਫੇਰ ਨਹੀਂ ਮੈਂ ਦੇਖਣਾ ਆਏਗਾ। ਮੈਂ ਤੈਨੂੰ ਦੱਸਾਂ, ਬੰਦਾ ਬਣਨਾ ਬਣ ਜਾ, ਨਹੀਂ ਦੇਖੀ ਜਾ।
ਤੁਸੀਂ ਇੰਨਾ ਗੁੱਸਾ ਨਾ ਕਰੋ, ਤੁਸੀਂ ਤੁਸੀਂ ਗਾਣੇ ਹੀ ਜੇ ਕਹਿ ਕਹਿ ਦੋ ਹਨਾ, ਹਜੇ ਖੇਡ ਦੇ ਜਵਾਕ ਖੇਡ ਰਹੇ।
ਜੁਝਾਰ ਵੀ ਕਹਿੰਦਾ ਦੇਖ ਲਾ। ਹਾਂ, ਹੱਲ ਖੇਡਦੇ ਜਵਾਕ ਬਿੱਲੋ ਖੇਡ ਲੈਣ ਦੇ। ਆ ਦੇਖ ਲਓ ਸਾਡੇ ਬੱਚੇ, ਆ ਦੇਖ ਲਓ, ਐਦਾਂ ਦੀ ਪਰਵਰਿਸ਼ ਕਰੀਦੀ ਹੁੰਦੀ ਆ। ਸਾਡੇ ਘਰੇ ਜਿੰਨਾ ਮਿਊਜ਼ਿਕ ਚੱਲਦਾ, ਤੇ ਹੁਣ ਪਰਨੇ ਪੜਦਾ, ਤੇ ਜਦੋਂ ਹੀ ਪਰਮ ਨੇ ਆ ਜਾਣਾ ਮਿਊਜ਼ਿਕ ਚੱਲਣਾ। ਸਾਨੂੰ ਉਹਨੇ ਬਾਹਰਲੀ ਟੈਨਸ਼ਨ ਕੋਈ ਵੀ ਅੱਲ ਜੱਲ ਗੱਲ ਸਾਨੂੰ ਕੋਈ ਨਹੀਂ ਕਰਨ ਦੇਣੀ। ਨਾ ਮੈਂ ਬਲੌਗ ਬਣਾਉਣੀ ਆ, ਮਸਤ ਰਹਿੰਦੇ ਆ। ਉਹਨੇ ਇੰਨਾ ਮਿਊਜ਼ਿਕ ਚੱਲਦਾ ਸਾਡੇ ਘਰੇ, ਸਵੇਰੇ ਛੇ ਵਜੇ ਅੱਖ ਖੁੱਲ ਜੇ ਪਰਮ ਦੀ, ਮਿਊਜ਼ਿਕ ਔਨ, ਰਾਤ ਦੇ ਗਿਆਰਾਂ ਬਾਰਾਂ ਵਜੇ ਤੱਕ, ਜਦ ਤੱਕ ਉਹ ਮਤਲਬ ਸੌਂਦਾ ਨਹੀਂ, ਉਹਦੇ ਸੁੱਤੇ ਪਏ ਤੇ ਵੀ ਉਹਦਾ ਫੋਨ ਬੰਦ ਹੋ ਜਾਂਦਾ, ਮਿਊਜ਼ਿਕ ਚੱਲਦਾ ਰਹਿੰਦਾ। ਅਸੀਂ ਇੰਨੇ ਕੁ ਮਸਤ ਰਹਿੰਦੇ ਹਾਂ ਆਪਦੀ ਲਾਈਫ ਦੇ ਵਿੱਚ, ਹਨਾ। ਤੇ ਬੱਚਿਆਂ ਨੂੰ ਵੀ ਮੈਂ ਉਹੀ ਪਰਵਰਿਸ਼ ਕੀਤੀ ਹੋਈ ਆ ਵੀ ਸਿਰਫ ਔਰ ਸਿਰਫ ਸਾਡੇ ਤੇ ਅੱਗੜ ਪਿੱਛੜ ਕਿਸੇ ਤੇ ਨਹੀਂ ਝੱਕਣਾ, ਆਪਦੇ ਸਟੈਂਡ ਆਪਦੇ ਪੈਰਾਂ ਤੇ ਖੜੇ ਹੋਵੋ। ਤੁਹਾਨੂੰ ਲੋੜ ਆ ਕਿਸੇ ਵੀ ਚੀਜ਼ ਦੀ, ਤੁਸੀਂ ਸਾਨੂੰ ਦੱਸੋ, ਅਸੀਂ ਤੁਹਾਡੇ ਦੋਨੇ ਜਾਣੇ ਪਿੱਛੇ ਖੜੇ ਆ, ਠੀਕ ਆ। ਘਬਰਾਉਣਾ ਨਹੀਂ ਕਿਸੇ ਗੱਲੋਂ ਵੀ, ਅਸੀਂ ਤੁਹਾਡੇ ਨਾਲ ਆ, ਬਿਲਕੁਲ ਵੀ ਨਹੀਂ ਘਬਰਾਉਣਾ ਹੈਗਾ। ਕੋਈ ਵੀ ਗੱਲ ਕਿੱਦਾਂ ਦੀ ਵੀ ਕੁਛ ਵੀ ਹੋ ਜਾਵੇ ਲਾਈਫ ਦੇ ਵਿੱਚ, ਕਦੇ ਨਹੀਂ ਘਬਰਾਉਣਾ।
ਅੱਜ ਮੈਂ ਗਿਆ, ਕਹਿੰਦਾ ਬਾਬਾ ਤੈਂ ਆ ਜਾਣਾ ਸੀ। ਮੈਂ ਕਿਹਾ ਵੀ ਮੇਰੇ ਕੋਲ ਚੱਲ ਵੀ ਪੈਸੇ ਨਹੀਂ ਸੀਗੇ, ਕੋਈ ਨਾ। ਕਹਿੰਦਾ ਤੂੰ ਉਧਾਰ ਕਰ ਜਾਂਦਾ, ਆ ਜਾਂਦਾ। ਕਹਿੰਦਾ ਬਾਬਾ ਤੂੰ ਆਹ ਗੱਲ ਕੀ ਕਰਤੀ?
ਦੇਖ ਲਓ ਜਿਹੜੀ ਤੁਸੀਂ ਪੈਸੇ ਵਾਲੇ ਪੈਸੇ ਵਾਲੇ ਕਰਦੇ ਨਾ, ਤੇਰਾ ਜੀਜਾ ਕਹਿੰਦਾ ਮੇਰੇ ਕੋਲ ਤਾਂ ਹੈ ਨਹੀਂ, ਉਹ ਤੇਰੇ ਕੋਲ ਪੈਸੇ ਹੈ ਨਹੀਂ ਨਾ, ਤੁਸੀਂ ਮੇਰੇ ਤੋਂ ਲੈ ਲੈਣੇ ਸੀ।
ਕਹਿੰਦਾ ਤੂੰ ਹੈਂ, ਕਹਿੰਦਾ ਕਹਿੰਦਾ ਤੂੰ ਆ ਜਾਂਦਾ, ਕਹਿੰਦਾ ਆਹ ਗੱਲ ਤੈਂ ਕੀ ਕਰਤੀ?
ਦੇਖ ਲਓ ਜਿਹੜੇ ਬੰਦੇ ਨੂੰ ਇਹਨਾਂ ਨੇ ਦਿਲ ਕਦੇ ਨਹੀਂ ਇਹਦੇ ਮੇਰੇ ਤੋਂ ਵੀ ਨਹੀਂ ਮੰਗੇ ਹੈਗੇ।
ਨਾ
ਦੇਖ ਲਓ ਦੁੱਧ ਦੇ ਪੈਸੇ ਆਉਣਗੇ ਤਾਂ ਆਪ ਦਾ ਗੁਜ਼ਾਰਾ ਕਰਨਾ। ਇਹਨਾਂ ਨੇ ਕਦੇ ਦਿਲ ਇਹ ਨਹੀਂ ਕੀਤਾ ਹੈਗਾ ਵੀ ਮੈਨੂੰ ਦੇ ਦੇ ਜਾਂ ਇਹ ਕਰ ਲੈਣਾ, ਨਾ ਅਸੀਂ ਕਿਸੇ ਤੋਂ ਮੰਗਿਆ। ਅਸੀਂ ਜਿੰਨੇ ਪੈਸੇ ਹੁੰਦੇ ਆ ਉਹਨਾਂ।
ਸੱਤਰ ਸਾਲ ਦਾ ਬੰਦਾ ਉਹ, ਮੈਂ ਇਹਦੇ ਹੱਥਾਂ 'ਚ ਪਲਿਆ, ਉਹ ਮੈਨੂੰ ਬਾਬਾ ਕਹਿੰਦਾ।
ਹਾਂ, ਜਿਹੜੀ ਤੂੰ ਹਰੇਕ ਗੱਲ ਤੇ ਚੰਬਲੀ ਫਿਰਦੀ ਆ, ਆ ਚਮਲੌੜ ਜੀ ਆਪਦੇ ਆਪਦੇ ਕਾਬੂ 'ਚ ਰੱਖ। ਅੱਛਾ ਇਹ ਤੇ
ਸਾਰਾ ਪਿੰਡ ਬਾਬਾ ਕਹਿੰਦਾ। ਵਿਹੜੇ 'ਚ ਵੜ ਗਿਆ ਚਾਚਾ, ਸਤਿ ਸ੍ਰੀ ਅਕਾਲ ਚਾਚਾ ਜੀ। ਪਹਿਲਾਂ ਮੈਂ ਸੋਚਿਆ ਮੈਂ ਛੋਟਾ, ਫੇਰ ਗਿਆ ਮੇਰਾ ਸਮਾਂ ਉੱਚਾ, ਫੇਰ
ਸਾਡੇ ਤਾਂ ਸਾਡੇ ਤਾਂ ਜੁਝਾਰ ਨੂੰ ਵੀ ਲੋਕ ਪਿੰਡ ਦੇ ਸਾਰੇ ਬਾਬਾ ਕਹਿ ਕੇ ਬੁਲਾਉਂਦੇ, ਜੁਝਾਰ ਨੂੰ ਸਾਰੇ ਬਾਬਾ ਕਹਿੰਦੇ ਆ। ਸਾਡਾ ਜਿਹੜਾ ਮਤਲਬ ਕੀ ਸਰਨੇਮ ਵੱਜਦਾ ਨਾ, ਅਸੀਂ ਪਿੰਡ ਦੇ ਵਿੱਚ ਬਾਬਿਆਂ ਦੇ ਵੱਜਦੇ ਹਾਂ।
ਸਾਡਾ ਸਮਾਂ ਉੱਚਾ।
ਹਾਂ, ਸਾਰੇ ਬਾਬਾ ਕਹਿ ਕੇ ਬੁਲਾਉਂਦੇ ਆ। ਤੇ ਆਪਣੀ ਵੀਡੀਓ ਬਹੁਤ ਲੰਬੀ ਹੋਈ ਜਾਂਦੀ ਹੈ, ਇਹਨੂੰ ਮੈਂ ਕੱਟਣਾ ਕੁੱਟਣਾ ਕੁਛ ਨਹੀਂ, ਮੈਂ ਦੋ ਪਾਰਟ ਕਰ ਦੇਣੇ ਆ ਇਹਦੇ, ਠੀਕ ਆ। ਤੇ ਉਹੀ ਗੱਲ ਆ, ਮੈਨੂੰ ਸਾਰੇ ਭੈਣ ਭਰਾ, ਮੈਂ ਤਾਂ ਮੇਰਾ ਤਾਂ ਗੁੱਸਾ ਮੈਨੂੰ ਤੁਹਾਨੂੰ ਪਤਾ ਹੀ ਆ, ਜਿੱਦਾਂ ਮੈਨੂੰ ਗੁੱਸਾ ਆਉਂਦਾ ਮੈਂ ਬੋਲ ਦਿੰਦੀ। ਅੱਜ ਮੈਨੂੰ ਗੁੱਸਾ ਹੀ ਨਹੀਂ ਆਇਆ ਭਾਈ, ਹੁਣ ਇਹ ਤੇ ਜੀਜੇ ਨੂੰ ਆ ਗਿਆ, ਹੁਣ ਮੈਂ ਕੀ ਕਰਾਂ। ਆਪਾਂ ਨਹੀਂ ਰੋਕਦੇ ਰੋਕਦੇ ਹੁੰਦੇ ਹੈਗੇ। ਜੇ ਮੈਨੂੰ ਆ ਜਾਵੇ, ਇਹ ਵੀ ਨਹੀਂ ਮੈਨੂੰ ਕੁਛ ਕਹਿੰਦੇ ਹੈਗੇ, ਪਤਾ ਹੀ ਆ ਵੀ ਭੜਾਸ ਕੱਢ ਕੇ। ਜੇ ਰਹੀ ਗੱਲ ਤੁਸੀਂ ਸਾਡਾ ਪਿਆਰ ਤੋੜਨ ਦੀ ਗੱਲ ਕਰਦੇ ਹੋ, ਭੁੱਲ ਜਾਓ।
ਅੱਜ ਤਾਂ ਮਾਂ ਪਿਓ ਕਰਕੇ ਜਾਂਦੇ ਆ ਅਸੀਂ, ਤੁਹਾਡੇ ਕਰਕੇ ਨਹੀਂ ਵੀ ਆਉਂਦੇ ਵੀ ਲਾਂਡੂਆਂ ਕਰਕੇ। ਮੈਂ ਤਾਂ ਇਹਨੂੰ ਘਰੋਂ ਹੀ ਕਹਿਤਾ ਸੀ ਵੀ ਪਰੇ ਹੋ ਕੇ ਰੱਖੜੀ ਬੰਨੀ, ਜਿਹੜੀ ਤੂੰ ਵੀਡੀਓ ਜੀ ਕਟਾਈ ਫਿਰਦੀ ਆ, ਸਾਨੂੰ ਤਾਂ ਪਹਿਲਾਂ ਹੀ ਪਤਾ ਵੀ ਤੂੰ ਕੀ ਕਰਨ ਨੂੰ ਫਿਰਦੀ ਸੀ। ਹਾਂ,
ਦੇਖ ਲਓ, ਮੈਂ ਬੋਲ ਕੇ ਨਹੀਂ ਦੱਸਿਆ, ਇਹਨਾਂ ਨੇ ਦੱਸਤਾ।
ਸਾਨੂੰ ਕਾਹਦਾ ਓਲਾ? ਸੱਚਾ ਬੰਦਾ ਬੋਲੂ ਏ।
ਮੇਰੇ ਸਾਰੇ ਭੈਣ ਭਰਾ ਜਾ ਕੇ ਮੇਰੇ ਚੈਨਲ ਤੇ ਦੇਖ ਲਓ, ਮੇਰੀ ਜਿਹੜੀ ਆਪਣੇ ਭਰਾ ਦੇ ਰੱਖੜੀ ਬੰਨੀ ਸੀਗੀ ਨਾ, ਉਹ ਵੀਡੀਓ ਰਿਮੂਵ ਕਰਵਾ ਦਿੱਤੀ ਗਈ ਆ ਥਰਡ ਪਾਰਟੀ ਵੱਲੋਂ।
ਤੂੰ ਲੱਛਣ ਕਿਹੜੇ ਕਰਦੀ ਆ ਤੂੰ?
ਕੋਈ ਗੱਲ ਨਹੀਂ, ਪਰਮਾਤਮਾ ਨੇ ਮੈਨੂੰ ਭਰਾ ਦਿੱਤਾ, ਮੇਰਾ ਭਤੀਜਾ ਹੈਗਾ ਸੁੱਖ ਨਾਲ, ਕੋਈ ਗੱਲ ਨਹੀਂ। ਰੱਖੜੀ ਦਾ ਕੀ ਆ? ਮੇਰੇ ਤਾਂ ਭਰਾ ਦੀ, ਵੱਡੇ ਭਰਾ ਦੀ ਡੈਥ ਹੋ ਗਈ, ਮੈਂ ਉਹਦੀ ਵੀ ਰੱਖੜੀ ਲੈ ਕੇ ਗਈ ਆ, ਆਪਦੇ ਵੱਡੇ ਭਤੀਜੇ ਦੀ ਵੀ ਰੱਖੜੀ ਲੈ ਕੇ ਗਈ।
ਅਸੀਂ ਕਿਹੜਾ ਬਾਰਾਂ ਸਾਲ ਦੇ ਅੱਗੇ ਰੱਖੜੀਆਂ ਬੰਨ੍ਹਦੇ ਆ।
ਹਾਂ, ਮੈਂ ਤਾਂ ਬਾਰਾਂ ਤੇਰਾਂ ਸਾਲ ਮਗਰੋਂ ਰੱਖੜੀ ਬੰਨਣ ਗਈ ਸੀਗੀ, ਉਹ ਵੀ ਭਾਬੀ ਨੇ ਐਡੇ ਮਾਣ ਨਾਲ ਕਿਹਾ, ਮੈਂ ਤਾਂ ਗਈ।
ਵੀ ਚੱਲ ਤੇਰੀ ਮਾਂ ਬਿਮਾਰ ਆ, ਚੱਲ ਸਿਆਣੇ ਬੰਦੇ ਦਾ ਮਨ ਹੋਰ ਹੋ ਜਾਂਦਾ। ਹੋਰ ਅਸੀਂ ਭੁੱਲੇ ਨਹੀਂ ਹੋਏ ਕੰਮਾਂ ਨੂੰ।
ਮੈਂ ਤਾਂ ਕਦੇ ਜਾਂਦੀ ਨਹੀਂ ਕਿਤੇ। ਪਹਿਲੀ ਗੱਲ ਤਾਂ ਮੈਨੂੰ ਵਧੀਆ ਨਹੀਂ ਲੱਗਦਾ ਕਿਤੇ ਵੀ ਜਾਣਾ, ਮੈਨੂੰ ਵਧੀਆ ਨਹੀਂ ਲੱਗਦਾ। ਮੈਂ ਤਾਂ ਆਪਦੇ ਘਰੇ ਰਹਿ ਕੇ, ਚਾਹੇ ਮੈਂ ਕੰਮ ਕਰਾਂ ਚਾਹੇ ਮੈਂ ਨਾ ਕਰਾਂ, ਚਾਹੇ ਮੈਂ ਸਾਰੀ ਦਿਹਾੜੀ ਪੈ ਕੇ ਕੱਟ ਲਾਂ, ਚਾਹੇ ਮੈਂ ਬਹਿ ਕੇ ਕੱਟ ਲਾਂ, ਮੈਨੂੰ ਕਦੇ ਨਹੀਂ ਕਿਸੇ ਨੇ ਕਿਹਾ ਵੀ ਤੂੰ ਕੰਮ ਕਰ ਲਾ। ਕਦੇ ਨਹੀਂ ਮੈਨੂੰ ਕਿਸੇ ਨੇ ਉਹ ਇਹ ਨਹੀਂ ਕਹਿ ਕੇ ਦੇਖੀ ਹੈਗੀ। ਨਾ ਮੈਨੂੰ ਬੱਚੇ ਕੁਛ ਕਹਿੰਦੇ ਆ, ਨਾ ਮੈਨੂੰ ਇਹ ਕੁਛ ਕਹਿੰਦੇ ਆ, ਕਿਉਂਕਿ ਇਹਨਾਂ ਨੂੰ ਪਤਾ ਸਾਨੂੰ ਤਿੰਨ ਟਾਈਮ ਖਾਣਾ ਜਿਹੜਾ ਗਰਮ ਮਿਲਣਾ, ਕੰਮ ਸਾਰਾ ਹੋਇਆ ਮਿਲਣਾ।
ਆਪਦੇ ਘਰ ਅਸੀਂ ਰਾਜੇ ਆ, ਆਪਦੇ ਘਰ ਅਸੀਂ।
ਹਾਂ, ਪਹਿਲੀ ਗੱਲ ਤਾਂ ਅਸੀਂ।